ਪੰਜਾਬ ਦੇ ਵਿੱਚ ਇਹ ਬਿਮਾਰੀ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਫੈਲ ਰਹੀ ਹੈ।
टोटल ब्लाइंड था, आज पहली बार देखने लगा है।
ਦੇਖਣ ਦੇ ਵਿੱਚ ਤਾਂ ਇਹ ਬਿਲਕੁਲ ਮਜ਼ਾਕ ਲੱਗਦਾ ਹੈ, ਪਰ ਪੰਜਾਬ ਦੀ ਅੱਜ ਇਹ ਸਭ ਤੋਂ ਜ਼ਿਆਦਾ ਸੀਰੀਅਸ ਪ੍ਰੋਬਲਮ ਹੈ। ਅੱਜ ਪੰਜਾਬ ਦੇ ਵਿੱਚ ਤੁਸੀਂ 11 ਸਾਲ ਪੁਰਾਣੀ ਬਿਮਾਰੀ ਠੀਕ ਕਰਨੀ ਹੋਵੇ, ਸ਼ੂਗਰ ਦੇ ਮਰੀਜ਼ ਨੂੰ ਠੀਕ ਕਰਨਾ ਹੋਵੇ, ਏਡਸ ਨੂੰ ਠੀਕ ਕਰਨਾ ਹੋਵੇ, ਇੱਥੋਂ ਤੱਕ ਕਿ ਮਰੇ ਹੋਏ ਇਨਸਾਨ ਨੂੰ ਠੀਕ ਕਰਨਾ ਹੋਵੇ, ਤਾਂ ਵੀ ਇਹ ਲੋਕ 2 ਮਿੰਟ ਦੇ ਵਿੱਚ ਕਰ ਦਿੰਦੇ ਨੇ। ਅੱਜ ਪੰਜਾਬ ਦੇ ਵਿੱਚ ਸ਼ਰੇਆਮ ਇਹ ਸਭਾ ਲਗਾਈਆਂ ਜਾ ਰਹੀਆਂ ਨੇ, ਜਿੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਿੱਖ ਹਰ ਰੋਜ਼ ਕਨਵਰਟ ਹੋ ਰਹੇ ਨੇ ਕ੍ਰਿਸਚੀਅਨਟੀ ਦੇ ਵਿੱਚ। ਸਿੱਖ ਧਰਮ ਇੱਕ ਅਜਿਹਾ ਧਰਮ ਹੈ ਜਿਸ ਦੇ ਵਿੱਚ ਕਈ ਗੁਰੂਆਂ ਨੇ ਆਪਣਾ ਬਲੀਦਾਨ ਦਿੱਤਾ ਇਨਸਾਨੀਅਤ ਦੇ ਲਈ। 6 ਤੋਂ 9 ਸਾਲ ਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਛੋਟੇ-ਛੋਟੇ ਸਾਹਿਬਜ਼ਾਦਿਆਂ ਨੇ ਆਪਣੀ ਜਾਨ ਤਾਂ ਦੇ ਦਿੱਤੀ, ਪਰ ਉਹਨਾਂ ਨੇ ਆਪਣਾ ਧਰਮ ਨਹੀਂ ਬਦਲਿਆ ਸੀ। ਪਰ ਤੁਸੀਂ ਜਾਣ ਕੇ ਹੈਰਾਨ ਹੋ ਜਾਵੋਗੇ ਕਿ ਅੱਜ ਪੰਜਾਬ ਦੀ ਤਕਰੀਬਨ 10% ਜਿਹੜੀ ਪੋਪੂਲੇਸ਼ਨ ਹੈ, ਉਹ ਕ੍ਰਿਸਚਨ ਬਣ ਚੁੱਕੀ ਹੈ, ਉਹ ਕ੍ਰਿਸਚਨ ਧਰਮ ਨੂੰ ਅਪਣਾ ਚੁੱਕੀ ਹੈ। ਅਸੀਂ ਪੂਰੇ ਦੀ ਪੂਰੀ ਪੰਜਾਬ ਸਟੇਟ ਦੀ ਗੱਲ ਕਰ ਰਹੇ ਹਾਂ। ਕੁਝ ਕੁ ਜ਼ਿਲ੍ਹੇ ਤਾਂ ਅਜਿਹੇ ਨੇ ਜਿਨ੍ਹਾਂ ਦਾ ਹਾਲ ਬਹੁਤ ਜ਼ਿਆਦਾ ਬੁਰਾ ਹੈ। ਸਪੈਸ਼ਲੀ ਪੰਜਾਬ ਦਾ ਮਾਝਾ ਏਰੀਆ, ਜਿੱਥੋਂ ਦੇ ਤਰਨਤਾਰਨ, ਅੰਮ੍ਰਿਤਸਰ ਅਤੇ ਗੁਰਦਾਸਪੁਰ ਜ਼ਿਲ੍ਹੇ ਦਾ ਹਾਲ ਬਹੁਤ ਜ਼ਿਆਦਾ ਬੁਰਾ ਹੈ। ਇੱਥੋਂ ਦੇ ਬਹੁਤ ਸਾਰੇ ਲੋਕ ਕਨਵਰਟ ਹੋ ਕੇ ਕ੍ਰਿਸਚਨ ਬਣ ਚੁੱਕੇ ਨੇ। 2011 ਤੋਂ ਲੈ ਕੇ 2021 ਤੱਕ ਇਕੱਲੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਹੀ 102% ਨਾਲ ਗਰੋਥ ਕੀਤਾ ਹੈ ਕ੍ਰਿਸਚਨ ਧਰਮ। ਮਾਝੇ ਦੇ ਵਿੱਚ ਇੱਕ ਦੋ ਅਜਿਹੇ ਪਿੰਡ ਨੇ ਜਿੱਥੋਂ ਦੀ 70% ਆਬਾਦੀ ਕਨਵਰਟ ਹੋ ਕੇ ਕ੍ਰਿਸਚਨ ਬਣ ਚੁੱਕੀ ਹੈ। ਅੱਜ ਜੇਕਰ ਤੁਸੀਂ ਦੇਖੋ, ਪੰਜਾਬੀ ਮੂਵੀ ਦੇ ਵਿੱਚ, ਪੰਜਾਬੀ ਗਾਣਿਆਂ ਦੇ ਵਿੱਚ, ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਕ੍ਰਿਸਚਨ ਧਰਮ ਨੂੰ ਬਹੁਤ ਜ਼ਿਆਦਾ ਪ੍ਰਮੋਟ ਕੀਤਾ ਜਾ ਰਿਹਾ ਹੈ। ਸਿੱਖ ਜੇਕਰ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਕਨਵਰਟ ਹੋ ਰਹੇ ਨੇ, ਤਾਂ ਇਹ ਕੋਈ ਆਮ ਇਤਫਾਕ ਨਹੀਂ ਹੈ। ਇਹ ਇੱਕ ਨੈਕਸਸ ਹੈ ਜਿਹੜਾ ਕਿ ਬਹੁਤ ਜ਼ਿਆਦਾ ਮਜ਼ਬੂਤੀ ਦੇ ਨਾਲ ਕੰਮ ਕਰ ਰਿਹਾ ਹੈ। ਇਹ ਸਿੱਖਾਂ ਨੂੰ ਮਜਬੂਰੀ ਵਸ ਆਪਣੇ ਦੇ ਵਿੱਚ ਕਨਵਰਟ ਕਰਵਾ ਰਹੇ ਨੇ ਤੇ ਸਿੱਖਾਂ ਨੂੰ ਕਨਵਰਟ ਕਰਾਉਣ ਦੇ ਲਈ ਜਿਹੜੇ ਇਹ ਤਰੀਕੇ ਵਰਤ ਰਹੇ ਨੇ, ਉਹ ਬਹੁਤ ਜ਼ਿਆਦਾ ਸ਼ੌਕਿੰਗ ਨੇ। ਹੁਣ ਸਵਾਲ ਇਹ ਪੈਦਾ ਹੋ ਰਿਹਾ ਹੈ ਕਿ ਇੰਨੇ ਵੱਡੇ ਪੱਧਰ ਤੇ ਜਿਹੜਾ ਇਹ ਕੰਮ ਚੱਲ ਰਿਹਾ ਹੈ, ਜਿਵੇਂ ਲੋਕਾਂ ਨੂੰ ਕਨਵਰਟ ਕੀਤਾ ਜਾ ਰਿਹਾ ਹੈ ਕ੍ਰਿਸਚੀਅਨਟੀ ਦੇ ਵਿੱਚ, ਤਾਂ ਇਹਨਾਂ ਨੂੰ ਫੰਡ ਕਿੱਥੋਂ ਆਉਂਦੇ ਨੇ, ਇਹਨਾਂ ਨੂੰ ਪੈਸਾ ਕਿੱਥੋਂ ਆਉਂਦਾ ਹੈ? ਅਸੀਂ ਇੱਥੇ ਕਿਸੇ ਵੀ ਧਰਮ ਨੂੰ ਮਾੜਾ ਨਹੀਂ ਕਹਿ ਰਹੇ। ਕੋਈ ਵੀ ਬੰਦਾ ਕਿਸੇ ਵੀ ਧਰਮ ਦੇ ਵਿੱਚ ਜਾ ਸਕਦਾ ਹੈ, ਇੰਡੀਆ ਦਾ ਸੰਵਿਧਾਨ ਉਸ ਨੂੰ ਇਸ ਚੀਜ਼ ਦੀ ਇਜਾਜ਼ਤ ਦਿੰਦਾ ਹੈ। ਪਰ ਧੱਕੇ ਦੇ ਨਾਲ ਜਾਂ ਸਕੈਮ ਕਰਕੇ ਕਿਸੇ ਨੂੰ ਆਪਣੇ ਧਰਮ ਦੇ ਵਿੱਚ ਲੈ ਕੇ ਆਉਣਾ, ਉਹ ਇੱਕ ਬਹੁਤ ਜ਼ਿਆਦਾ ਨਾਇਨਸਾਫੀ ਦੀ ਗੱਲ ਹੈ। ਅਸੀਂ ਉਸ ਦੇ ਬਾਰੇ ਹੀ ਗੱਲ ਕਰ ਰਹੇ ਹਾਂ। ਇਹ ਕਿਹੜੇ-ਕਿਹੜੇ ਤਰੀਕੇ ਅਪਣਾਉਂਦੇ ਨੇ ਕਿਸੇ ਵੀ ਇਨਸਾਨ ਨੂੰ ਆਪਣੇ ਵਿੱਚ ਕਨਵਰਟ ਕਰਨ ਦੇ? ਗਵਰਨਮੈਂਟ ਇਸ ਦੇ ਉੱਪਰ ਕੋਈ ਐਕਸ਼ਨ ਕਿਉਂ ਨਹੀਂ ਲੈਂਦੀ, ਇੰਨਾ ਸਭ ਕੁਝ ਆਪਦੀਆਂ ਅੱਖਾਂ ਸਾਹਮਣੇ ਦੇਖਣ ਦੇ ਬਾਵਜੂਦ ਵੀ? ਪਰ ਇੱਥੇ ਮੈਂ ਇੱਕ ਗੱਲ ਕਲੀਅਰ ਕਰ ਦੇਣੀ ਚਾਹੁੰਦਾ ਹਾਂ ਕਿ ਇੰਡੀਆ ਦਾ ਸੰਵਿਧਾਨ ਕਿਸੇ ਨੂੰ ਵੀ ਆਪਣਾ ਧਰਮ ਬਦਲਣ ਦੀ ਪੂਰੀ ਇਜਾਜ਼ਤ ਦਿੰਦਾ ਹੈ। ਉਸ ਇਨਸਾਨ ਕੋਲ ਪੂਰੀ ਆਜ਼ਾਦੀ ਹੁੰਦੀ ਹੈ ਕਿ ਉਹ ਕਿਸੇ ਵੀ ਧਰਮ ਦੇ ਵਿੱਚ ਜਾ ਸਕਦਾ ਹੈ। ਪਰ ਇੱਥੇ ਜਿਹੜੀ ਚੀਜ਼ ਦੀ ਅਸੀਂ ਗੱਲ ਕਰ ਰਹੇ ਹਾਂ, ਉਹ ਹੈ ਜੀ ਇਹਨਾਂ ਇਨਸਾਨਾਂ ਦੀ ਮਜਬੂਰੀ ਦਾ ਫਾਇਦਾ ਉਠਾਇਆ ਕਿਵੇਂ ਜਾਂਦਾ ਹੈ। ਇਸ ਤਰ੍ਹਾਂ ਦੇ ਸਕੈਮ ਹਰ ਇੱਕ ਧਰਮ ਦੇ ਵਿੱਚ ਹੁੰਦੇ ਆ। ਇਸ ਲਈ ਕਿਸੇ ਵੀ ਤਰਕ ਤੇ ਪਹੁੰਚਣ ਤੋਂ ਪਹਿਲਾਂ ਇਹ ਵੀਡੀਓ ਨੂੰ ਚੰਗੀ ਤਰ੍ਹਾਂ ਖੁੱਲੇ ਦਿਮਾਗ ਦੇ ਨਾਲ ਬਹਿ ਕੇ ਦੇਖਿਓ, ਕਿਉਂਕਿ ਜਿਹੜੀ ਚੀਜ਼ ਗਲਤ ਹੈ ਉਹ ਗਲਤ ਹੈ, ਫਿਰ ਉਹ ਚਾਹੇ ਕਿਸੇ ਵੀ ਧਰਮ ਦੇ ਵਿੱਚ ਕਿਉਂ ਨਾ ਹੁੰਦੀ ਹੋਵੇ। ਹਰ ਧਰਮ ਦੇ ਵਿੱਚ ਅਜਿਹੇ ਕੁਝ ਲੋਕ ਹੀ ਹੁੰਦੇ ਨੇ ਜਿਹੜੇ ਗਲਤ ਹੁੰਦੇ ਨੇ, ਪਰ ਉਹਨਾਂ ਦੀ ਵਜ੍ਹਾ ਦੇ ਨਾਲ ਪੂਰੇ ਦਾ ਪੂਰਾ ਧਰਮ ਬਦਨਾਮ ਹੁੰਦਾ ਹੈ। ਇੰਨੇ ਵੱਡੇ ਸਕੇਲ ਤੇ ਧਰਮ ਚੇਂਜ ਕਰਵਾਉਣ ਨੂੰ ਮਿਸ਼ਨਰੀ ਐਕਟੀਵਿਟੀ ਕਿਹਾ ਜਾਂਦਾ ਹੈ, ਕਿਉਂਕਿ ਇਹਨਾਂ ਦਾ ਮਿਸ਼ਨ ਹੀ ਹੁੰਦਾ ਹੈ ਇੱਕ ਨਵੇਂ ਦੇਸ਼ ਦੇ ਵਿੱਚ ਆਪਣੇ ਧਰਮ ਨੂੰ ਫੈਲਾਉਣਾ। ਇਹ ਪ੍ਰੋਬਲਮ ਕੱਲੀ ਇੰਡੀਆ ਦੀ ਹੀ ਨਹੀਂ ਹੈ, ਬਲਕਿ ਫੋਰਨ ਦੇ ਵਿੱਚ ਵੀ ਇਹ ਬਹੁਤ ਜ਼ਿਆਦਾ ਵੱਡੀ ਪ੍ਰੋਬਲਮ ਹੁਣ ਬਣ ਚੁੱਕਿਆ ਹੈ। ਇਸ ਨੂੰ ਇਵੈਂਜਲਿਜ਼ਮ ਕਿਹਾ ਜਾਂਦਾ ਹੈ। ਇਹ ਚੀਜ਼ ਵੈਸਟ ਦੇ ਵਿੱਚ ਅੱਜਕੱਲ ਬਹੁਤ ਚੱਲ ਰਹੀ ਹੈ ਤੇ ਪੱਛਮੀ ਦੇਸ਼ਾਂ ਦੇ ਵਿੱਚ ਬਹੁਤ ਸਾਰੀਆਂ ਆਰਗੇਨਾਈਜੇਸ਼ਨ ਤੇ ਲੋਕ ਅਜਿਹੇ ਨੇ ਜਿਹੜੇ ਇਸ ਮੁਹਿੰਮ ਦੇ ਖਿਲਾਫ ਆਪਣੀ ਆਵਾਜ਼ ਉਠਾ ਰਹੇ ਨੇ, ਜਾਣੀ ਕਿ ਉਹ ਕਹਿ ਰਹੇ ਨੇ ਕਿ ਕਿਸੇ ਵੀ ਇਨਸਾਨ ਨੂੰ ਆਪਣੇ ਧਰਮ ਦੇ ਵਿੱਚ ਕਨਵਰਟ ਕਰਨਾ ਧੋਖੇ ਦੇ ਨਾਲ ਬਿਲਕੁਲ ਗਲਤ ਹੈ। ਇਹ ਸਾਰੀਆਂ ਗੱਲਾਂ ਬਾਰੇ ਜਾਣਨ ਤੋਂ ਪਹਿਲਾਂ ਸਾਨੂੰ ਇੱਕ ਗੱਲ ਜ਼ਰੂਰ ਚੰਗੀ ਤਰ੍ਹਾਂ ਦੇ ਨਾਲ ਸਮਝ ਲੈਣੀ ਚਾਹੀਦੀ ਹੈ ਕਿ ਇਸ ਚੀਜ਼ ਦੀ ਜੜ ਕੀ ਹੈ, ਕਿਉਂ ਕ੍ਰਿਸਚੀਅਨਿਟੀ ਇੰਨੇ ਵੱਡੇ ਪੱਧਰ ਤੇ ਇੰਡੀਆ ਦੇ ਵਿੱਚ ਜਾਂ ਕਹੀਏ ਪੰਜਾਬ ਦੇ ਵਿੱਚ ਫੈਲ ਰਿਹਾ ਹੈ। ਇਹ ਗੱਲ ਤੋਂ ਅਸੀਂ ਮੁਨਕਰ ਨਹੀਂ ਹੋ ਸਕਦੇ ਕਿ ਪੰਜਾਬ ਦੇ ਵਿੱਚ ਅੱਜ ਵੀ ਕਈ ਇਲਾਕੇ ਅਜਿਹੇ ਨੇ ਜਿੱਥੇ ਜਾਤ ਪਾਤ ਕਾਫੀ ਜ਼ਿਆਦਾ ਦੇਖਣ ਨੂੰ ਮਿਲਦੀ ਹੈ ਤੇ ਇਹ ਜ਼ਿਆਦਾਤਰ ਲੋਕ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਬਾਰਡਰ ਦਾ ਏਰੀਆ ਹੈ ਉੱਥੇ ਰਹਿੰਦੇ ਨੇ ਤੇ ਇਹ ਲੋਕ ਕਾਫੀ ਪ੍ਰਭਾਵਿਤ ਨੇ ਜਾਤ ਪਾਤ ਤੋਂ। ਪੰਜਾਬ ਦੇ ਵਿੱਚ ਕਈ ਇਲਾਕੇ ਅਜਿਹੇ ਵੀ ਨੇ ਜਿੱਥੇ ਸਿੱਖਾਂ ਦੇ ਲਈ ਅਲੱਗ ਗੁਰਦੁਆਰੇ ਬਣੇ ਨੇ ਤੇ ਦੂਸਰੀਆਂ ਜਾਤਾਂ ਦੇ ਲਈ ਅਲੱਗ ਗੁਰਦੁਆਰਾ ਸਾਹਿਬ ਬਣੇ ਨੇ। ਇਸ ਚੀਜ਼ ਦਾ ਹੀ ਫਾਇਦਾ ਉਠਾ ਕੇ ਇਹਨਾਂ ਲੋਕਾਂ ਦੇ ਉੱਪਰ ਹੀ ਫੋਕਸ ਕਰਕੇ ਇਹਨਾਂ ਨੂੰ ਹੀ ਜ਼ਿਆਦਾਤਰ ਕਨਵਰਟ ਕੀਤਾ ਜਾ ਰਿਹਾ ਹੈ ਸਿੱਖੀਜ਼ਮ ਤੋਂ ਕ੍ਰਿਸਚੀਅਨਿਟੀ ਦੇ ਵਿੱਚ। ਇੱਥੇ ਇਹਨਾਂ ਲੋਕਾਂ ਨੂੰ ਇਹ ਕਿਹਾ ਜਾਂਦਾ ਹੈ ਕਿ ਤੁਹਾਡੇ ਧਰਮ ਦੇ ਵਿੱਚ ਤੁਹਾਡੇ ਨਾਲ ਬਹੁਤ ਜ਼ਿਆਦਾ ਭੇਦਭਾਵ ਕੀਤਾ ਜਾਂਦਾ ਹੈ, ਜੇਕਰ ਤੁਸੀਂ ਕ੍ਰਿਸਚਨ ਧਰਮ ਨੂੰ ਅਪਣਾ ਲਓਗੇ ਤਾਂ ਇੱਥੇ ਅਜਿਹਾ ਕੁਝ ਵੀ ਨਹੀਂ ਹੋਵੇਗਾ। ਤੇ ਅਜਿਹੇ ਤੁਸੀਂ ਬਹੁਤ ਸਾਰੇ ਕੇਸ ਦੇਖੋਗੇ ਜਿਨ੍ਹਾਂ ਦੇ ਵਿੱਚ ਜਿਹੜੇ ਲੋਕ ਕਨਵਰਟ ਹੋਏ ਨੇ ਉਹ ਫਿਰ ਵੀ ਆਪਣਾ ਨਾਮ ਨਹੀਂ ਬਦਲਦੇ ਤੇ ਆਪਣੇ ਸਿਰ ਦੇ ਉੱਪਰ ਇਹ ਲੋਕ ਪੱਗਾਂ ਵੀ ਬੰਨ੍ਹਦੇ ਨੇ ਤੇ ਆਪਣੇ ਨਾਮ ਦੇ ਮਗਰ ਇਹ ਸਿੰਘ ਕੌਰ ਵੀ ਲਗਾਉਂਦੇ ਨੇ। ਇਹਨਾਂ ਨੂੰ ਕ੍ਰਿਪਟੋ ਕ੍ਰਿਸਚਨ ਜਾਂ ਫਿਰ ਪੱਗ ਵਾਲੇ ਕ੍ਰਿਸਚਨ ਕਿਹਾ ਜਾਂਦਾ ਹੈ। ਹੁਣ ਕਨਵਰਟ ਕਰਨ ਦੀ ਜਿਹੜੀ ਅਗਲੀ ਚਾਲ ਹੁੰਦੀ ਹੈ ਉਹ ਹੁੰਦੀ ਹੈ ਜੀ ਫੇਕ ਟਰੀਟਮੈਂਟ। ਅੱਜ ਤੁਸੀਂ ਦੇਖੋਗੇ ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਤੇ ਚਰਚਾਂ ਦੇ ਉੱਪਰ ਇੱਕ ਚੰਗਾਈ ਸਭਾ ਲੱਗਦੀ ਹੈ ਤੇ ਨਾਲ ਹੀ ਇਹ ਸਭਾ ਦੇ ਪੂਰੇ ਪੰਜਾਬ ਦੇ ਵਿੱਚ ਪਰਚੇ ਵੰਡੇ ਜਾਂਦੇ ਨੇ, ਜਿਸ ਦੇ ਉੱਪਰ ਇਹ ਸਭਾ ਦੀ ਡੇਟ ਲਿਖੀ ਹੁੰਦੀ ਹੈ, ਉਸ ਦਾ ਥਾਂ ਲਿਖਿਆ ਹੁੰਦਾ ਹੈ ਤੇ ਨਾਲ ਲਿਖਿਆ ਹੁੰਦਾ ਹੈ ਕਿ ਉਸ ਦਿਨ ਇੱਥੇ ਬਿਲਕੁਲ ਫ੍ਰੀ ਫੂਡ ਮਿਲੇਗਾ। ਤੁਹਾਨੂੰ ਇੰਡੀਆ ਦੀ ਜਨਤਾ ਬਾਰੇ ਪਤਾ ਹੀ ਹੈ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਅਜਿਹੇ ਪੋਸਟਰ ਦੇਖ ਕੇ ਇਸ ਜਗ੍ਹਾ ਦੇ ਉੱਪਰ ਪਹੁੰਚ ਜਾਂਦੇ ਨੇ ਤੇ ਬਹੁਤੇ ਲੋਕ ਇਹਨਾਂ ਦੇ ਵਿੱਚ ਉਹ ਹੁੰਦੇ ਨੇ ਜਿਹੜੇ ਇੱਥੇ ਖਾਣ ਪੀਣ ਦੇ ਚੱਕਰ ਦੇ ਵਿੱਚ ਜਾਂਦੇ ਨੇ। ਫਿਰ ਜਦੋਂ ਉੱਥੇ ਇਹਨਾਂ ਦੇ ਸਾਹਮਣੇ ਜਾਦੂ ਤੇ ਚਮਤਕਾਰ ਦਿਖਾਇਆ ਜਾਂਦਾ ਹੈ, ਜਿਵੇਂ ਦਿਖਾਇਆ ਜਾਂਦਾ ਹੈ ਕਿ ਗੂੰਗੇ ਬੋਲਣ ਲੱਗ ਜਾਂਦੇ ਨੇ, ਇੱਕ ਝਟਕੇ ਦੇ ਨਾਲ ਹੀ ਆਤਮਾ ਪਵਿੱਤਰ ਹੋ ਜਾਂਦੀ ਹੈ, 45 ਸਾਲਾਂ ਦੇ ਅੰਨੇ ਇਨਸਾਨ ਦੀ ਇੱਕ ਝਟਕੇ ਦੇ ਨਾਲ ਹੀ ਅੱਖਾਂ ਦੀ ਰੋਸ਼ਨੀ ਵਾਪਸ ਆ ਜਾਂਦੀ ਹੈ। ਆਨਲਾਈਨ ਇੱਥੇ ਕੈਂਸਰ ਠੀਕ ਕਰਨ ਦਾ ਢਕਵੰਜ ਕੀਤਾ ਜਾਂਦਾ ਹੈ ਤੇ ਮਰੇ ਹੋਏ ਇਨਸਾਨਾਂ ਨੂੰ ਜਿਉਂਦੇ ਕਰਨ ਦਾ ਢਕਵੰਜ ਕੀਤਾ ਜਾਂਦਾ ਹੈ। ਇਹ ਸਭਾ ਦੇ ਵਿੱਚ ਹੀ ਇਹ ਸਾਰੇ ਚਮਤਕਾਰ ਹੁੰਦੇ ਨੇ। ਇੰਨੇ ਹੀ ਨਹੀਂ, ਇਹਨਾਂ ਸਾਰੀਆਂ ਸਭਾ ਦਾ ਲਾਈਵ ਟੈਲੀਕਾਸਟ ਵੀ ਕੀਤਾ ਜਾਂਦਾ ਹੈ YouTube ਅਤੇ Facebook ਦੇ ਉੱਪਰ। ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ ਇਹਨਾਂ ਨੂੰ ਲਾਈਵ ਵੀ, ਤੇ ਇਹਨਾਂ ਦੇ ਮਿਲੀਅਨਸ ਦੇ ਵਿੱਚ ਵਿਊ ਹੁੰਦੇ ਨੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਇੱਕ ਆਮ ਇਨਸਾਨ ਤਾਂ ਹੱਸਣ ਲੱਗ ਜਾਂਦਾ ਹੈ, ਪਰ ਜਿਸ ਨੂੰ ਇਹ ਚੀਜ਼ ਬਾਰੇ ਨਹੀਂ ਪਤਾ ਉਹ ਇਹਨਾਂ ਦੇ ਧੋਖੇ ਦਾ ਸ਼ਿਕਾਰ ਹੋ ਜਾਂਦਾ ਹੈ। ਹੁਣ ਤੁਸੀਂ ਇੱਕ ਮਜਬੂਰ ਅਤੇ ਗਰੀਬ ਇਨਸਾਨ ਬਾਰੇ ਸੋਚੋ ਜਿਸ ਨੂੰ ਪਤਾ ਹੀ ਨਹੀਂ ਕਿ ਇਹ ਇੱਕ ਬਹੁਤ ਵੱਡਾ ਸਕੈਮ ਹੈ। ਇੱਥੇ ਇਨਸਾਨਾਂ ਨੂੰ ਝੂਠੀ ਉਮੀਦ ਵੇਚੀ ਜਾਂਦੀ ਹੈ, ਚਾਹੇ ਉਹ ਕਿਸੇ ਬਿਮਾਰੀ ਨੂੰ ਠੀਕ ਕਰਨ ਦੀ ਹੋਵੇ ਜਿਸ ਦਾ ਇਲਾਜ ਚਾਹੇ ਮੈਡੀਕਲ ਸਾਇੰਸ ਕੋਲ ਵੀ ਨਾ ਹੋਵੇ, ਤੇ ਇੱਥੇ ਇਹ ਲੋਕ ਵੱਡੀ ਤੋਂ ਵੱਡੀ ਬਿਮਾਰੀ ਨੂੰ ਇੱਕ ਝਟਕੇ ਦੇ ਵਿੱਚ ਖਤਮ ਕਰ ਦਿੰਦੇ ਨੇ। ਬਸ ਕਾਰਨ ਇੱਕ ਹੀ ਹੈ ਕਿ ਤੁਸੀਂ ਆਪਣਾ ਧਰਮ ਬਦਲ ਲਓ, ਅਸੀਂ ਵੀ ਤੁਹਾਨੂੰ ਸਾਰੀਆਂ ਬਿਮਾਰੀਆਂ ਤੋਂ ਨਿਜਾਤ ਦਵਾ ਦੇਵਾਂਗੇ। ਇਸ ਸਿਚੁਏਸ਼ਨ ਦੇ ਵਿੱਚ ਇੱਕ ਆਮ ਮਜਬੂਰ ਇਨਸਾਨ ਕੀ ਕਰੇਗਾ? ਉਸ ਦੀ ਮਜਬੂਰੀ ਦਾ ਫਾਇਦਾ ਉਠਾਇਆ ਜਾਂਦਾ ਹੈ। ਇੱਥੇ ਇਹ ਸਭਾ ਦੇ ਵਿੱਚ ਇਕੱਲਾ ਖਾਣਾ ਹੀ ਫ੍ਰੀ ਹੁੰਦਾ ਹੈ, ਇੱਥੇ ਪ੍ਰੇਅਰ ਕਰਨ ਦੇ ਲਈ ਵੀ ਮੋਟੀ ਰਕਮ ਲਈ ਜਾਂਦੀ ਹੈ ਤੇ ਪੇਸ਼ੈਂਟ ਨੂੰ ਠੀਕ ਕਰਨ ਦੇ ਲਈ ਵੀ ਮੋਟੀ ਰਕਮ ਲਈ ਜਾਂਦੀ ਹੈ। ਜਿਵੇਂ ਕਿ ਇੱਕ ਫੈਮਿਲੀ ਇਹ ਸਾਰੇ ਚਮਤਕਾਰਾਂ ਨੂੰ ਹੁੰਦੇ ਦੇਖ ਕੇ ਆਪਣੀ ਬੱਚੀ ਨੂੰ ਲੈ ਕੇ ਜਲੰਧਰ ਦੇ ਇੱਕ ਚਰਚ ਦੇ ਵਿੱਚ ਜਾਂਦੀ ਹੈ। ਉਹਨਾਂ ਦੀ ਬੱਚੀ ਨੂੰ ਕੈਂਸਰ ਹੁੰਦਾ ਹੈ। ਚਰਚ ਨੇ ਸਭ ਤੋਂ ਪਹਿਲਾਂ ਉਹਨਾਂ ਨੂੰ ਕਿਹਾ ਕਿ ਜੇਕਰ ਤੁਸੀਂ ਆਪਣੀ ਬੱਚੀ ਨੂੰ ਠੀਕ ਕਰਵਾਉਣਾ ਹੈ ਪਰਮਾਤਮਾ ਦੇ ਕੋਲੋਂ, ਤਾਂ ਸਭ ਤੋਂ ਪਹਿਲਾਂ ਤੁਸੀਂ ਪ੍ਰਾਰਥਨਾ ਦੀ ਫੀਸ ਯਾਨੀ ਕਿ 80,000 ਰੁਪਏ ਭਰੋ ਤੇ ਉਸ ਤੋਂ ਵੀ ਪਹਿਲਾਂ ਤੁਹਾਨੂੰ ਕ੍ਰਿਸਚਨ ਧਰਮ ਅਪਣਾਉਣਾ ਪਵੇਗਾ। ਇਹ ਮਾਂ-ਬਾਪ ਆਪਣੀ ਕੁੜੀ ਦੀ ਜਾਨ ਬਚਾਉਣ ਦੇ ਲਈ ਹਰ ਇੱਕ ਚੀਜ਼ ਦੇ ਲਈ ਰਾਜੀ ਹੋ ਗਏ, ਪਰ ਫਿਰ ਵੀ ਇਹਨਾਂ ਦੀ ਕੁੜੀ ਦੀ ਮੌਤ ਹੋ ਜਾਂਦੀ ਹੈ।
पूजा करना व्यर्थ है। हमारे प्रभु शुद्ध है, पवित्र है, तो उसकी पूजा करो तो आपका सब परिवार स्वस्थ जिएंगे, तो आपकी लड़की का कैंसर भी चला जाएगा, प्रभु सब कुछ कर देंगे।
ਤੇ ਇਹਨਾਂ ਦੀ ਕੁੜੀ ਦੀ ਡੈਥ ਹੋਣ ਤੋਂ ਬਾਅਦ ਉਹ ਚਰਚ ਦੇ ਪਾਸਟਰ ਨੇ ਇਹਨਾਂ ਦੇ ਲਈ ਪ੍ਰੇ ਕਰਨ ਤੋਂ ਵੀ ਮਨਾ ਕਰ ਦਿੱਤਾ। ਇਸ ਤਰ੍ਹਾਂ ਦਾ ਇੱਕ ਕੇਸ ਨਹੀਂ ਹੈ, ਹੋਰ ਵੀ ਕਈ ਕੇਸ ਅਜਿਹੇ ਨੇ ਜਿਨ੍ਹਾਂ ਦੇ ਵਿੱਚ ਇਹ ਚੀਜ਼ ਦਾ ਦਾਅਵਾ ਕੀਤਾ ਗਿਆ ਹੈ ਕਿ ਉਹਨਾਂ ਨੂੰ ਧੋਖੇ ਦੇ ਨਾਲ ਇਸ ਤਰ੍ਹਾਂ ਫਸਾਇਆ ਗਿਆ ਹੈ। ਹਾਲ ਹੀ ਦੇ ਵਿੱਚ ਦੁਬਾਰਾ ਤੋਂ ਸਿੱਖ ਧਰਮ ਦੇ ਵਿੱਚ ਕਨਵਰਟ ਹੋਏ ਮਨਦੀਪ ਸਿੰਘ ਦਾ ਕਹਿਣਾ ਹੈ ਕਿ ਇੱਕ ਚਰਚ ਨੇ ਉਹਨਾਂ ਦੇ ਨਾਲ ਬਹੁਤ ਵੱਡਾ ਧੋਖਾ ਕੀਤਾ ਸੀ। ਉਸ ਪਾਸਟਰ ਨੇ ਮਨਦੀਪ ਸਿੰਘ ਦੀ ਮਾਂ ਨੂੰ ਵਿਸ਼ਵਾਸ ਦਿਵਾਇਆ ਕਿ ਤੂੰ ਬਹੁਤ ਵਧੀਆ ਕੰਮ ਕਰ ਰਹੀ ਹੈ, ਤੂੰ ਸਿੱਧਾ ਜੰਨਤ ਦੇ ਵਿੱਚ ਜਾਵੇਂਗੀ। ਤਾਂ ਪਾਸਟਰ ਮਨਦੀਪ ਸਿੰਘ ਦੀ ਮਾਂ ਨੂੰ ਕਹਿੰਦਾ ਹੈ ਕਿ ਤੂੰ ਜੰਨਤ ਦੇ ਵਿੱਚ ਚੱਲੀ ਹੈ, ਉੱਥੇ ਰਹਿਣ ਦੇ ਲਈ ਇੱਕ ਘਰ ਲੈ ਲੈ, ਉਸ ਦੀ ਰਜਿਸਟਰੀ ਕਰਵਾ ਲਾ ਮੇਰੇ ਕੋਲੋਂ, ਮੈਨੂੰ ਤੂੰ ਉਹ ਪੈਸੇ ਦੇ ਦੇ, ਮੈਂ ਤੈਨੂੰ ਉੱਥੇ ਇੱਕ ਘਰ ਲੈ ਕੇ ਦੇ ਦੂੰਗਾ ਜੰਨਤ ਦੇ ਵਿੱਚ।
मेरी माता को बोला कि आप बहन जी प्लाट ले लो स्वर्ग में। फिर उन्होंने प्लाट दवाया, मेरी माता से पैसे लेते रहे। बाद में उन्होंने बोलते कि पैसे दे दो और स्वर्ग में घर बना के दिया मेरी माता को उन्होंने।
ਇਸ ਤਰ੍ਹਾਂ ਗੁੰਮਰਾਹ ਕਰ ਕਰਕੇ ਉਸ ਫਰਜ਼ੀ ਪਾਸਟਰ ਨੇ ਪਤਾ ਹੀ ਨਹੀਂ ਕਿੰਨੀ ਜ਼ਿਆਦਾ ਮੋਟੀ ਰਕਮ ਮਨਦੀਪ ਸਿੰਘ ਦੀ ਮਾਂ ਤੋਂ ਲੈ ਲਈ। ਇਹ ਤਾਂ ਮਨਦੀਪ ਸਿੰਘ ਦੀ ਮਾਂ ਨੇ ਕੀਤਾ ਸੀ ਮਜਬੂਰੀ ਬਸ। ਹੁਣ ਮੰਨ ਲਓ ਕਿਸੇ ਇਨਸਾਨ ਦੀ ਕੋਈ ਮਜਬੂਰੀ ਹੀ ਨਹੀਂ ਹੈ ਤਾਂ ਉਸ ਨੂੰ ਇਹ ਲੋਕ ਕਿਵੇਂ ਫਸਾਉਂਦੇ ਨੇ? ਜਿਸ ਇਨਸਾਨ ਦੀ ਕੋਈ ਮਜਬੂਰੀ ਨਾ ਹੋਵੇ, ਇਹ ਲੋਕ ਉਸ ਨੂੰ ਧਰਮ ਚੇਂਜ ਕਰਨ ਦੇ ਲਈ ਮੋਟੀ ਰਕਮ ਦਿੰਦੇ ਨੇ ਜਾਂ ਕਹੀਏ ਪੈਸੇ ਦਿੰਦੇ ਨੇ, ਲਾਲਚ ਦਿੰਦੇ ਨੇ। ਜਿਵੇਂ ਕਿ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਕ੍ਰਿਸਚਨ ਦੇ ਸਕੂਲ ਨੇ, ਇਹਨਾਂ ਸਕੂਲਾਂ ਦੇ ਵਿੱਚ ਜਿਹੜੇ ਪਰਿਵਾਰ ਕਨਵਰਟ ਹੋ ਜਾਂਦੇ ਨੇ ਕ੍ਰਿਸਚਨ ਧਰਮ ਦੇ ਵਿੱਚ, ਉਹਨਾਂ ਦੇ ਬੱਚਿਆਂ ਦੀ ਫੀਸ ਬਿਲਕੁਲ ਨਾਮਾਤਰ ਰਹਿ ਜਾਂਦੀ ਹੈ। ਇੱਥੋਂ ਵੀ ਬਹੁਤ ਸਾਰੇ ਲੋਕ ਕਨਵਰਟ ਹੋ ਜਾਂਦੇ ਨੇ ਕ੍ਰਿਸਚਨ ਧਰਮ ਦੇ ਵਿੱਚ, ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦੇ ਬੱਚਿਆਂ ਦੀ ਐਜੂਕੇਸ਼ਨ ਇਸ ਤਰ੍ਹਾਂ ਬਿਲਕੁਲ ਫ੍ਰੀ ਵਾਂਗੂ ਹੀ ਹੋ ਜਾਵੇਗੀ। ਇਸ ਤੋਂ ਬਿਨਾਂ ਜਿਹੜਾ ਦੂਜਾ ਲਾਲਚ ਦਿੱਤਾ ਜਾਂਦਾ ਹੈ ਪੰਜਾਬ ਦੇ ਯੂਥ ਨੂੰ ਕਨਵਰਟ ਕਰਨ ਦਾ, ਉਹ ਹੈ ਜੀ ਵੀਜ਼ਾ ਲਗਵਾਉਣ ਦਾ। ਤੁਸੀਂ ਜਾਣਦੇ ਹੋਵੋਗੇ ਕਿ ਪੰਜਾਬ ਦੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਕਰੇਜ਼ ਹੈ ਦੂਜੇ ਬਾਹਰਲੇ ਮੁਲਕਾਂ ਦੇ ਵਿੱਚ ਜਾਣ ਦਾ। ਹੁਣ ਤੁਸੀਂ ਜੇਕਰ ਯੰਗ ਜਨਰੇਸ਼ਨ ਦੀ ਇੰਟਰਵਿਊ ਵਗੈਰਾ ਨੂੰ ਦੇਖੋ ਤਾਂ ਉਹਨਾਂ ਦੇ ਵਿੱਚ ਪਤਾ ਲੱਗਦਾ ਹੈ, ਇਹ ਆਪ ਦੱਸਦੇ ਨੇ ਕਿ ਜਦੋਂ ਤੋਂ ਅਸੀਂ ਕ੍ਰਿਸਚਨ ਬਣ ਗਏ ਜਾਂ ਜਦੋਂ ਤੋਂ ਅਸੀਂ ਚਰਚ ਜਾਣ ਲੱਗੇ, ਉਸ ਤੋਂ ਬਾਅਦ ਹੀ ਸਾਡਾ ਵੀਜ਼ਾ ਆਇਆ ਹੈ।
ਮੈਂ ਆਪਣੇ ਆਪ ਤੇ ਖੁਦ ਤੇ ਮਾਣ ਕਰਦੀ ਹਾਂ ਕਿ ਮੈਨੂੰ ਰੱਬ ਨੇ ਚੰਗੇ ਰਸਤੇ ਲਾਇਆ। ਚਰਚ ਵਿੱਚ ਗਏ ਤਾਂ ਰੱਬ ਨੇ ਸਾਰੇ ਆਟੋਮੈਟਿਕ ਦਰਵਾਜ਼ੇ ਖੋਲ੍ਹਤੇ। ਮੇਰਾ 10 ਦਿਨ ਦੇ ਵਿੱਚ ਵੀਜ਼ਾ ਆ ਗਿਆ, ਮੈਂ ਬਾਹਰ ਚਲ ਗਈ ਸੀ।
ਇੱਥੇ ਇਹ ਵੀ ਗੱਲ ਗਲਤ ਨਹੀਂ ਹੈ ਕਿ ਕ੍ਰਿਸਚਨਾਂ ਨੇ ਘਰ ਨਹੀਂ ਬਣਾਏ। ਇਹ ਕ੍ਰਿਸਚਨਾਂ ਨੇ ਕਈ ਲੋਕਾਂ ਦੇ ਘਰ ਵੀ ਬਣਾ ਕੇ ਦਿੱਤੇ ਨੇ, ਉਹਨਾਂ ਨੂੰ ਲੈਂਟਰ ਵੀ ਪਵਾ ਕੇ ਦਿੱਤੇ ਨੇ, ਉਹਨਾਂ ਨੂੰ ਘਰਾਂ ਦੇ ਵਿੱਚ ਰਾਸ਼ਨ ਵੀ ਦਿੱਤਾ ਹੈ, ਪਰ ਇਸ ਤੋਂ ਜ਼ਿਆਦਾ ਲੋਕਾਂ ਦੇ ਨਾਲ ਸਕੈਮ ਵੀ ਹੋਇਆ ਹੈ। ਅੱਜ ਤੋਂ 2 ਸਾਲ ਪਹਿਲਾਂ CNN ਤੇ ਨਿਊਜ਼ 18 ਨੇ ਪੰਜਾਬ ਦੇ ਵਿੱਚ ਇੱਕ ਗਰਾਊਂਡ ਇਨਵੈਸਟੀਗੇਸ਼ਨ ਕਰਵਾਈ ਸੀ।
कुछ पैसे पूसे मिले हो, कुछ मदद मिली हो कुछ?
हाँ, 8,000 रुपये मिले बस।
अच्छा, ये क्या किस चीज के लिए मिले थे 8,000 रुपए?
घर के लिए मदद।
ਇਸ ਇੰਟਰਵਿਊ ਦੇ ਵਿੱਚ ਉਹਨਾਂ ਨੇ ਕਈ ਕਨਵਰਟ ਹੋ ਕੇ ਜਿਹੜੇ ਸਿੱਖਾਂ ਤੋਂ ਕ੍ਰਿਸਚੀਅਨ ਬਣੇ ਸਨ, ਉਹਨਾਂ ਦੀ ਇੰਟਰਵਿਊ ਕੀਤੀ ਤੇ ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਸਿੱਖ ਧਰਮ ਨੂੰ ਛੱਡ ਕੇ ਕ੍ਰਿਸਚੀਅਨਿਟੀ ਦੇ ਵਿੱਚ ਕਿਉਂ ਕਨਵਰਟ ਹੋਏ? ਇਹਨਾਂ ਦੇ ਵਿੱਚੋਂ ਜ਼ਿਆਦਾਤਰ ਲੋਕਾਂ ਦਾ ਇਹੀ ਕਹਿਣਾ ਸੀ ਕਿ ਚਰਚ ਨੇ ਉਹਨਾਂ ਨੂੰ ਘਰ, ਰਾਸ਼ਨ ਤੇ ਪੈਸੇ ਦਿੱਤੇ ਨੇ ਤੇ ਅੱਜ ਵੀ ਦੇ ਰਿਹਾ ਹੈ।
किसी को राशन आ चुका है, किसी को घर मिल चुके हैं, किसी को पैसे आते हैं, मुझे कोई ऐसा कुछ भी नहीं।
ਹੁਣ ਸਵਾਲ ਇਹ ਆਉਂਦਾ ਹੈ ਕਿ ਜਦੋਂ ਲੱਖਾਂ ਰੁਪਏ ਹੀ ਲੋਕਾਂ ਨੂੰ ਇਦਾਂ ਵੰਡੇ ਜਾ ਰਹੇ ਨੇ, ਤਾਂ ਇਹ ਇੱਕ ਆਦਮੀ ਦਾ ਕੰਮ ਤਾਂ ਨਹੀਂ ਹੋ ਸਕਦਾ। ਇਹ ਸਾਰੇ ਨੈਕਸਸ ਨੂੰ ਚਲਾਉਣ ਦੇ ਲਈ ਕਈ ਵੱਡੀਆਂ ਵੱਡੀਆਂ ਆਰਗੇਨਾਈਜੇਸ਼ਨ ਇੰਡੀਆ ਦੇ ਵਿੱਚ ਫੰਡ ਕਰਦੀਆਂ ਨੇ। ਮੋਸਟਲੀ ਇਹ ਸਾਰਾ ਪੈਸਾ ਯੂਰਪੀਅਨ ਕੰਟਰੀਆਂ, ਯੂਕੇ, USA ਤੇ ਕੈਨੇਡਾ ਤੋਂ ਆਉਂਦਾ ਹੈ। ਇਹ ਸਾਰੇ ਦਾ ਸਾਰਾ ਪੈਸਾ ਇੰਡੀਆ ਦੇ ਵਿੱਚ ਆਉਂਦਾ ਹੈ ਡੋਨੇਸ਼ਨ ਦੇ ਨਾਮ ਤੇ। ਇੰਡੀਆ ਦੇ ਵਿੱਚ ਜੇਕਰ ਕੋਈ ਫੋਰਨ ਤੋਂ ਡੋਨੇਸ਼ਨ ਆਉਂਦੀ ਹੈ, ਤਾਂ ਉਸ ਦੇ ਲਈ ਇੱਕ ਰੈਗੂਲੇਟਰੀ ਐਕਟ ਹੈ ਜਿਸ ਦਾ ਨਾਮ ਹੈ FCRA। ਪਰ ਇਸ ਐਕਟ ਦੇ ਵਿੱਚ ਇੱਕ ਛੋਟੀ ਜਿਹੀ ਪ੍ਰੋਬਲਮ ਇਹ ਹੈ ਕਿ NGO ਦੇ ਕੋਲ ਜਦੋਂ ਪੈਸਾ ਆ ਜਾਂਦਾ ਹੈ ਇੰਡੀਆ ਦੇ ਵਿੱਚ, ਉਹ ਪੈਸੇ ਨੂੰ ਉਹ ਕਿੱਥੋਂ ਲਾਉਂਦੇ ਨੇ, ਇਹ ਐਕਟ ਉਹ ਚੀਜ਼ ਨੂੰ ਨਹੀਂ ਦੇਖਦਾ। ਤੇ ਇਹ ਚੀਜ਼ ਡੋਨੇਸ਼ਨ ਹੁੰਦੀ ਹੈ, ਇਸ ਕਰਕੇ ਇਸ ਦੇ ਉੱਪਰ ਕੋਈ ਟੈਕਸ ਵੀ ਨਹੀਂ ਲੱਗਦਾ। ਤੇ ਰਿਪੋਰਟਸ ਦੇ ਮੁਤਾਬਕ ਇੰਡੀਆ ਦੇ ਵਿੱਚ ਹਰ ਸਾਲ ਕਰੋੜਾਂ ਦੀ ਸੰਖਿਆ ਦੇ ਵਿੱਚ ਪੈਸੇ ਭੇਜੇ ਜਾਂਦੇ ਨੇ। ਇੱਕ ਰਿਪੋਰਟ ਦੇ ਵਿੱਚ ਇਹ ਵੀ ਦਾਅਵਾ ਕੀਤਾ ਗਿਆ ਹੈ ਕਿ ਇਹ ਸਾਰੇ ਦੇਸ਼ ਇੰਡੀਆ ਦੇ ਵਿੱਚ ਤਕਰੀਬਨ ਹਰ ਸਾਲ 10,000 ਕਰੋੜ ਰੁਪਇਆ ਭੇਜਦੇ ਨੇ ਇਹ ਕੰਮ ਦੇ ਲਈ, ਤੇ ਇਹ ਸਾਰੇ ਦਾ ਸਾਰਾ ਪੈਸਾ ਯੂਜ਼ ਕੀਤਾ ਜਾਂਦਾ ਹੈ ਲੋਕਾਂ ਨੂੰ ਕਨਵਰਟ ਕਰਨ ਦੇ ਲਈ। ਹਾਲਾਂਕਿ ਇੰਡੀਅਨ ਗਵਰਨਮੈਂਟ ਨੇ ਕਈ ਤਰ੍ਹਾਂ ਦੀ NGO ਨੂੰ ਸਕੈਨਰ ਦੇ ਵਿੱਚ ਵੀ ਪਾ ਕੇ ਰੱਖਿਆ ਹੈ, ਜਿਨ੍ਹਾਂ ਬਾਰੇ ਉਹਨਾਂ ਨੂੰ ਇਹ ਰਿਪੋਰਟਸ ਮਿਲੀਆਂ ਨੇ, ਤੇ ਕਈ NGO ਨੂੰ ਤਾਂ ਬਿਲਕੁਲ ਬੈਨ ਕਰ ਦਿੱਤਾ ਹੈ ਜਾਂ ਕਹੀਏ ਬਲੌਕ ਕਰ ਦਿੱਤਾ ਹੈ। ਇਸ ਤੋਂ ਬਾਅਦ ਪੰਜਾਬ ਦੇ ਵਿੱਚ ਕ੍ਰਿਸਚੀਅਨਿਟੀ ਨੂੰ ਪ੍ਰਮੋਟ ਕੀਤਾ ਜਾਂਦਾ ਹੈ ਪੰਜਾਬੀ ਗਾਣਿਆਂ ਦੇ ਵਿੱਚ, ਪੰਜਾਬੀ ਮੂਵੀਆਂ ਦੇ ਵਿੱਚ। ਤੁਹਾਨੂੰ YouTube ਦੇ ਉੱਪਰ ਬਹੁਤ ਜ਼ਿਆਦਾ ਪੰਜਾਬੀ ਗਾਣੇ ਮਿਲ ਜਾਣਗੇ ਕ੍ਰਿਸਚੀਅਨਿਟੀ ਧਰਮ ਬਾਰੇ ਜਾਂ ਕਈ ਕ੍ਰਿਸਚੀਅਨ ਧਰਮ ਬਾਰੇ, ਤੇ ਤੁਹਾਨੂੰ ਪੰਜਾਬੀ ਦੇ ਵਿੱਚ ਜੀਸਸ ਕ੍ਰਾਈਸਟ ਦੀ ਆਰਤੀ ਤੱਕ ਵੀ ਮਿਲ ਜਾਵੇਗੀ। ਤੇ ਜ਼ਿਆਦਾਤਰ ਲੋਕਾਂ ਨੂੰ ਆਪਣੇ ਵੱਲ ਅਟਰੈਕਟ ਕਰਨ ਦੇ ਲਈ ਇਹ ਹੁਣ ਐਕਟਰਾਂ ਤੋਂ ਵੀ ਪ੍ਰਮੋਸ਼ਨ ਕਰਵਾ ਰਹੇ ਨੇ। ਇਹ ਇੱਕ ਬਹੁਤ ਵੱਡੇ ਨੈਟਵਰਕ ਦੀ ਤਰ੍ਹਾਂ ਕੰਮ ਕਰ ਰਿਹਾ ਹੈ। ਜੇਕਰ ਤੁਸੀਂ ਅੱਜ ਪੂਰੇ ਪੰਜਾਬ ਦੇ ਵਿੱਚ ਦੇਖੋ, ਤਾਂ ਪੂਰੇ ਪੰਜਾਬ ਦੇ ਵਿੱਚ ਅੱਜ ਦੇ ਦਿਨ ਤਕਰੀਬਨ 65,000 ਪਾਸਟਰ ਡਿਪਲੋਏ ਕੀਤੇ ਗਏ ਨੇ। ਪੰਜਾਬ ਦੇ ਹਰ ਇੱਕ ਪਿੰਡ ਦੇ ਵਿੱਚ ਘੱਟੋ ਘੱਟ 2 ਤੋਂ 3 ਪਰਿਵਾਰ ਤਾਂ ਅਜਿਹੇ ਜ਼ਰੂਰ ਹੁੰਦੇ ਨੇ ਜਿਹੜੇ ਹੁਣ ਕਨਵਰਟ ਹੋ ਕੇ ਕ੍ਰਿਸਚੀਅਨ ਬਣ ਚੁੱਕੇ ਨੇ। ਪੰਜਾਬ ਦੇ ਵਿੱਚ ਹੁਣ ਆਏ ਦਿਨ ਨਵੀਆਂ ਤੋਂ ਨਵੀਆਂ ਚਰਚ ਬਣ ਰਹੀਆਂ ਨੇ, ਉਹ ਵੀ ਬਹੁਤ ਵੱਡੇ ਸਕੇਲ ਤੇ। ਪੂਰੀ ਤਿਆਰੀ ਚੱਲ ਰਹੀ ਹੈ ਪੰਜਾਬ ਨੂੰ ਇੱਕ ਕ੍ਰਿਸਚੀਅਨ ਸਟੇਟ ਬਣਾਉਣ ਦੀ। ਪਰ ਹੁਣ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਪੰਜਾਬ ਵਿਰੁੱਧ ਐਡੀ ਵੱਡੀ ਸਾਜ਼ਿਸ਼ ਚੱਲ ਰਹੀ ਹੈ, ਪਰ ਸਰਕਾਰਾਂ ਦਾ ਧਿਆਨ ਕਿੱਥੇ ਹੈ? ਇਸ ਦੇ ਵਿੱਚ ਇਕੱਲਾ ਸਿੱਖ ਧਰਮ ਨਹੀਂ, ਬਲਕਿ ਹੋਰ ਦੂਜੇ ਧਰਮ ਨੇ, ਸਾਰਿਆਂ ਦਾ ਨੁਕਸਾਨ ਹੋ ਰਿਹਾ ਹੈ। ਤੇ ਜਿਹੜੇ ਇੱਥੋਂ ਦੇ ਪੋਲੀਟੀਸ਼ੀਅਨ ਨੇ, ਉਹ ਇਸ ਸਕੈਮ ਨੂੰ ਰੋਕਣ ਦੀ ਬਜਾਏ ਆਪਣਾ ਵੋਟ ਬੈਂਕ ਸਾਂਭਣ ਦੇ ਵਿੱਚ ਲੱਗੇ ਹੋਏ ਨੇ। ਪੰਜਾਬ ਦੇ ਵਿੱਚ ਜਿੰਨੇ ਵੀ ਹੁਣ ਵੱਡੇ ਵੱਡੇ ਪਾਸਟਰ ਨੇ, ਉਹਨਾਂ ਸਾਰਿਆਂ ਨੂੰ ਪੁਲਿਸ ਸਿਕਿਉਰਿਟੀ ਦਿੱਤੀ ਹੋਈ ਹੈ, ਪਰ ਕਿਸੇ ਨੂੰ ਵੀ ਸਮਝ ਨਹੀਂ ਆ ਰਹੀ ਕਿ ਇਸ ਚੀਜ਼ ਦਾ ਲੌਂਗ ਟਰਮ ਦੇ ਵਿੱਚ ਪੰਜਾਬ ਨੂੰ ਬਹੁਤ ਜ਼ਿਆਦਾ ਵੱਡਾ ਖਤਰਾ ਹੈ। ਅੱਜ ਪੰਜਾਬ ਦੇ ਵਿੱਚ ਵੋਟਾਂ ਦੇ ਲਈ ਜਿੰਨੇ ਵੀ ਲੀਡਰ ਨੇ, ਸਾਰੇ ਦੇ ਸਾਰੇ ਇੱਥੇ ਜਾਂਦੇ ਨੇ ਤੇ ਇਹਨਾਂ ਦੇ ਗੁਣਗਾਨ ਕਰਕੇ ਆਉਂਦੇ ਨੇ। ਇੱਥੋਂ ਤੱਕ ਕਿ ਇਹਨਾਂ ਪਾਸਟਰ ਦੀ ਜਾਂ ਇਹਨਾਂ ਕ੍ਰਿਸਚੀਅਨ ਦੀ ਪਾਵਰ ਹੁਣ ਇੰਨੀ ਜ਼ਿਆਦਾ ਵੱਧ ਚੁੱਕੀ ਹੈ ਪੰਜਾਬ ਦੇ ਵਿੱਚ ਕਿ ਇਹਨਾਂ ਨੇ ਆਪਣੀ ਇੱਕ ਪੋਲੀਟੀਕਲ ਪਾਰਟੀ ਵੀ ਬਣਾ ਲਈ ਹੈ, ਤੇ ਇਹ ਪਾਰਟੀ ਦਾ ਨਾਮ ਹੈ ਯੂਨਾਈਟਿਡ ਪੰਜਾਬ ਪਾਰਟੀ। ਤੇ ਇਹਨਾਂ ਲੋਕਾਂ ਦਾ ਜਿਹੜਾ ਮੇਜਰ ਟਾਰਗੇਟ ਹੈ, ਉਹ ਪੰਜਾਬ ਦੀ ਯੂਥ ਹੈ। ਤੇ ਜਦੋਂ ਯੂਥ ਦਾ ਇੰਟਰਵਿਊ ਕੀਤਾ ਗਿਆ ਕਿ ਤੁਸੀਂ ਇਸ ਵਾਰ ਕਿਸ ਨੂੰ ਵੋਟ ਪਾਓਗੇ? ਤਾਂ ਅੱਗਿਓਂ ਜਵਾਬ ਇਹ ਮਿਲਿਆ,
वाले इलेक्शन में जो पार्टी क्रिश्चियन को आगे करेगी, उनको वोट दें।
ਜਿਵੇਂ ਕਿ ਅਸੀਂ ਪਹਿਲਾਂ ਹੀ ਕਹਿ ਚੁੱਕੇ ਹਾਂ ਕਿ ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ, ਕੋਈ ਵੀ ਆਪਣਾ ਧਰਮ ਆਪਣੀ ਚੁਆਇਸ ਦੇ ਨਾਲ ਬਦਲ ਸਕਦਾ ਹੈ, ਪਰ ਲੋਕਾਂ ਦੇ ਦਿਮਾਗ ਦੇ ਨਾਲ ਖੇਲ ਕੇ ਉਸ ਦੀ ਜਿਹੜੀ ਚੁਆਇਸ ਹੈ ਉਸ ਨੂੰ ਖੋਹਿਆ ਜਾ ਰਿਹਾ ਹੈ। ਇੱਥੇ ਲੋਕਾਂ ਦੀ ਕਮਜ਼ੋਰੀ, ਮਜਬੂਰੀ, ਗਰੀਬੀ ਅਤੇ ਅਨਪੜ੍ਹਤਾ ਦਾ ਫਾਇਦਾ ਚੱਕ ਕੇ ਉਹਨਾਂ ਦੇ ਨਾਲ ਧੋਖਾ ਕੀਤਾ ਜਾ ਰਿਹਾ ਹੈ। ਇਹ ਗੱਲ ਬਿਲਕੁਲ ਗਲਤ ਹੈ। ਇਕੱਲੇ ਇਹ ਇੰਡੀਆ ਵਿੱਚ ਨਹੀਂ, ਬਲਕਿ ਫੋਰਨ ਦੇ ਵਿੱਚ ਵੀ ਲੋਕ ਇਸ ਗੱਲ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਨੇ। ਵੈਸਟਰਨ ਕੰਟਰੀਆਂ ਦੇ ਵਿੱਚ ਇਹਨਾਂ ਦੇ ਵਿਰੁੱਧ ਬਹੁਤ ਜ਼ਿਆਦਾ ਪ੍ਰੋਟੈਸਟ ਵੀ ਹੋ ਰਹੇ ਨੇ। ਜੇਕਰ ਤੁਸੀਂ ਇੰਟਰਨੈਟ ਦੇ ਉੱਪਰ ਜਾ ਕੇ ਦੇਖੋਗੇ ਤਾਂ ਉਹਨਾਂ ਕੰਟਰੀਆਂ ਦੀਆਂ ਬਹੁਤ ਜ਼ਿਆਦਾ ਵੀਡੀਓ ਤੁਹਾਨੂੰ ਮਿਲ ਜਾਣਗੀਆਂ, ਜਿਨ੍ਹਾਂ ਦੇ ਵਿੱਚ ਲੋਕ ਇਸ ਚੀਜ਼ ਦੇ ਬਿਲਕੁਲ ਖਿਲਾਫ ਹੋਏ ਨੇ ਤੇ ਇਸ ਨੂੰ ਬਿਲਕੁਲ ਗਲਤ ਦੱਸ ਰਹੇ ਨੇ। ਅਜਿਹਾ ਹਰ ਇੱਕ ਧਰਮ ਦੇ ਵਿੱਚ ਹੁੰਦਾ ਹੈ, ਜਿੱਥੇ ਲੋਕਾਂ ਨੂੰ ਧਰਮ ਅਤੇ ਰੱਬ ਦੇ ਨਾਮ ਤੇ ਠੱਗਿਆ ਜਾਂਦਾ ਹੈ, ਤੇ ਜਦੋਂ ਲੋਕ ਇਹਨਾਂ ਲੋਕਾਂ ਦੇ ਉੱਪਰ ਯਕੀਨ ਕਰਨ ਲੱਗ ਜਾਂਦੇ ਨੇ ਤਾਂ ਉਸ ਤੋਂ ਬਾਅਦ ਇਹਨਾਂ ਦੇ ਨਾਲ ਸਕੈਮ ਹੋਣਾ ਸ਼ੁਰੂ ਹੋ ਜਾਂਦਾ ਹੈ। ਜਿੱਦਾਂ ਹਰ ਇੱਕ ਧਰਮ ਦੇ ਵਿੱਚ ਬੁਰੇ ਲੋਕ ਹਨ, ਉਸ ਤਰ੍ਹਾਂ ਹਰ ਇੱਕ ਧਰਮ ਦੇ ਵਿੱਚ ਸਹੀ ਲੋਕ ਵੀ ਨੇ, ਪਰ ਇੱਥੇ ਤੁਹਾਨੂੰ ਫਰਕ ਸਮਝਣਾ ਪਏਗਾ ਕਿ ਕਿਹੜਾ ਤੁਹਾਨੂੰ ਸਹੀ ਰਾਹ ਦਿਖਾ ਰਿਹਾ ਹੈ ਤੇ ਕਿਹੜਾ ਤੁਹਾਡੀ ਮਜਬੂਰੀ ਦਾ ਫਾਇਦਾ ਚੱਕ ਰਿਹਾ ਹੈ ਤੇ ਕਿਹੜਾ ਤੁਹਾਡੀ ਸ਼ਰਧਾ ਦੇ ਨਾਲ ਖੇਲ ਰਿਹਾ ਹੈ। ਅੱਜ ਜਿਹੜਾ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਹੈ, ਇਹ ਦੋ ਕਾਰਨਾਂ ਦੇ ਨਾਲ ਰੁਕ ਸਕਦਾ ਹੈ। ਇੱਕ ਤਾਂ ਜੇਕਰ ਇਸ ਦੇ ਉੱਪਰ ਕੋਈ ਗਵਰਨਮੈਂਟ ਐਕਸ਼ਨ ਲਵੇ ਇੱਕ, ਜਾਂ ਫਿਰ ਇੱਥੋਂ ਦੇ ਲੋਕ ਹੀ ਇੰਨੇ ਜ਼ਿਆਦਾ ਅਵੇਅਰ ਹੋ ਜਾਣ ਕਿ ਉਹਨਾਂ ਨੂੰ ਪਤਾ ਲੱਗ ਜਾਏ ਕਿ ਇਹ ਧੋਖਾ ਹੈ। ਇਹ ਚੀਜ਼ ਨੂੰ ਕਦੇ ਵੀ ਨਾ ਭੁੱਲੋ ਕਿ ਅੱਜ ਵੀ ਇਹ ਜਿਹੜੇ ਚਮਤਕਾਰ ਵਾਲੇ ਵੀਡੀਓ ਨੇ, ਇਹਨਾਂ ਦੇ ਮਿਲੀਅਨਸ ਦੇ ਵਿੱਚ ਵਿਊ ਆ ਰਹੇ ਨੇ, ਤੇ ਇਸ ਦਾ ਮਤਲਬ ਇਹ ਹੈ ਕਿ ਲੋਕ ਅੱਜ ਵੀ ਇਹਨਾਂ ਨੂੰ ਦੇਖ ਰਹੇ ਨੇ ਤੇ ਕਿਤੇ ਨਾ ਕਿਤੇ ਇਹਨਾਂ ਨੂੰ ਮੰਨ ਵੀ ਰਹੇ ਨੇ ਤੇ ਧੋਖੇ ਦਾ ਸ਼ਿਕਾਰ ਵੀ ਹੋ ਰਹੇ ਨੇ। ਅੱਜ ਸਾਨੂੰ ਲੱਗਦਾ ਹੈ ਕਿ ਇੰਨੀ ਤਾਂ ਹਰ ਕਿਸੇ ਨੂੰ ਨੌਲੇਜ ਹੈ, ਇੰਨਾ ਤਾਂ ਹਰ ਕੋਈ ਪੜ੍ਹਿਆ ਲਿਖਿਆ ਹੈ, ਇਸ ਤਰ੍ਹਾਂ ਦੇ ਸਕੈਮ ਦੇ ਵਿੱਚ ਕਿਹੜਾ ਫਸ ਸਕਦਾ ਹੈ? ਪਰ ਭੁੱਲੋ ਨਾ, ਅੱਜ ਵੀ ਸਾਡੇ ਦੇਸ਼ ਦੇ ਵਿੱਚ ਅਜਿਹੇ ਕਈ ਲੋਕ ਨੇ ਜਿਹੜੇ ਵਿਚਾਰੇ ਬਿਲਕੁਲ ਲਾਚਾਰ ਨੇ, ਜਾਂ ਉਹਨਾਂ ਨੂੰ ਕਿਸੇ ਬਿਮਾਰੀ ਨੇ ਨੱਪ ਲਿਆ ਹੈ ਜਾਂ ਗਰੀਬੀ ਨੇ ਨੱਪ ਲਿਆ ਹੈ, ਜਾਂ ਫਿਰ ਉਹ ਇੰਨੇ ਪੜ੍ਹੇ ਲਿਖੇ ਹੀ ਨਹੀਂ। ਇਹਨਾਂ ਲੋਕਾਂ ਦੇ ਵਿੱਚ ਰੱਬ ਨੂੰ ਲੈ ਕੇ ਬਹੁਤ ਜ਼ਿਆਦਾ ਸ਼ਰਧਾ ਹੁੰਦੀ ਹੈ ਤੇ ਉਹੀ ਇਸ ਤਰ੍ਹਾਂ ਦੇ ਸਕੈਮ ਦੇ ਵਿੱਚ ਬਹੁਤ ਜਲਦੀ ਫਸ ਜਾਂਦੇ ਨੇ ਤੇ ਆਪਣਾ ਸਾਰਾ ਕੁਝ ਗਵਾ ਲੈਂਦੇ ਨੇ, ਇੱਥੋਂ ਤੱਕ ਕਿ ਆਪਣੀ ਜ਼ਿੰਦਗੀ ਵੀ। ਕੋਈ ਆਪਣਾ ਬੱਚਾ ਗਵਾ ਲੈਂਦਾ ਹੈ, ਕੋਈ ਆਪਣਾ ਪਤੀ ਗਵਾ ਲੈਂਦਾ ਹੈ, ਕੋਈ ਆਪਣਾ ਘਰ-ਬਾਰ ਗਵਾ ਲੈਂਦਾ ਹੈ ਤੇ ਕੋਈ ਆਪਣਾ ਕੀਮਤੀ ਸਮਾਂ ਗਵਾ ਲੈਂਦਾ ਹੈ। ਜਲਦੀ ਜੇਕਰ ਅਸੀਂ ਇਸ ਚੀਜ਼ ਦੇ ਉੱਪਰ ਆਵਾਜ਼ ਨਾ ਉਠਾਈ ਗਈ, ਸਿੱਖ ਧਰਮ ਦੇ ਨਾਲ ਨਾਲ ਦੂਜੇ ਧਰਮ ਵੀ ਖਤਰੇ ਦੇ ਵਿੱਚ ਆ ਜਾਣਗੇ, ਤੇ ਜਿੰਨਾ ਹੋ ਸਕੇ ਸਾਨੂੰ ਇਸ ਚੀਜ਼ ਦੇ ਬਾਰੇ ਅਵੇਅਰ ਰਹਿਣਾ ਚਾਹੀਦਾ ਹੈ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot TV ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।